ਸਤਿ ਸ੍ਰੀ ਅਕਾਲ ਜੀ, guljar kahaniya channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅਰਵਿੰਦਰ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਹ ਪਿੰਡ ਵਿੱਚ ਸਭ ਤੋਂ ਤਕੜੇ ਤਗੜੇ ਸਰਦਾਰ ਸਨ। ਉਹਨਾਂ ਕੋਲ ਸੱਤਰ ਕਿੱਲੇ ਜ਼ਮੀਨ ਸੀ। ਉਸ ਦਾ ਨਾਨਕਾ ਪਰਿਵਾਰ ਵੀ ਬਹੁਤ ਅਮੀਰ ਸੀ। ਉੱਤੋਂ ਨਾਨਕਿਆਂ ਕੋਲ ਵੀ ਸੌ ਕਿੱਲਾ ਜ਼ਮੀਨ ਸੀ ਤੇ ਚਾਰ ਮਾਮੇ ਸਨ। ਅਰਵਿੰਦਰ ਦੀ ਮਾਂ ਚਾਰ ਭਰਾਵਾਂ ਦੀ ਇਕੱਲੀ ਭੈਣ ਸੀ ਤੇ ਉਹ ਬਹੁਤ ਪੜ੍ਹੀ ਲਿਖੀ ਸੀ। ਅਰਵਿੰਦਰ ਦਾ ਪਿਤਾ ਪੇਂਡੂ ਜੱਟ ਸੀ। ਉਹ ਸੋਹਣਾ ਸੁਨੱਖਾ ਉੱਚਾ ਲੰਮਾ ਗੱਭਰੂ ਸੀ, ਪਰ ਉਹ ਸਿਰਫ ਅੱਠ ਹੀ ਪੜ੍ਹਿਆ ਸੀ। ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਸ ਦੀ ਮਾਂ ਦਾਦੀ ਨਾਲੋਂ ਅਲੱਗ ਕਰ ਲੈਂਦੀ ਹੈ, ਆਪਣਾ ਸਾਰਾ ਕੰਮ ਅਲੱਗ ਕਰ ਲੈਂਦੀ ਹੈ। ਵਿਆਹ ਤੋਂ ਡੇਢ ਸਾਲ ਬਾਅਦ ਅਰਵਿੰਦਰ ਦਾ ਜਨਮ ਹੋ ਜਾਂਦਾ ਹੈ ਤੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਅਰਵਿੰਦਰ ਦੀ ਮਾਂ ਉਸ ਦੀ ਦਾਦੀ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਅਰਵਿੰਦਰ ਹੁਣ ਨੌਂ ਸਾਲਾਂ ਦਾ ਹੋ ਗਿਆ ਹੈ। ਘਰ ਦਾ ਮਾਹੌਲ ਨੂੰ ਸਮਝਣ ਲੱਗ ਜਾਂਦਾ ਹੈ। ਉਹ ਦੇਖਦਾ ਹੈ ਕਿ ਦਾਦਾ ਦਾਦੀ ਬਾਹਰਲੇ ਘਰ ਵਿੱਚ ਇਕੱਲੇ ਹੀ ਰਹਿੰਦੇ ਨੇ, ਆਪਣਾ ਕੰਮ ਮਸਾਂ ਹੀ ਕਰਦੇ ਨੇ ਤੇ ਬਿਮਾਰ ਹੋਣ ਤੇ ਦਵਾਈ ਲੈਣ ਵੀ ਇਕੱਲੇ ਬੱਸ ਤੇ ਹੀ ਜਾਂਦੇ ਨੇ। ਇਹ ਸਾਰਾ ਕੁਝ ਦੇਖ ਕੇ ਅਰਵਿੰਦਰ ਸੋਚਦਾ ਹੈ ਕਿ ਕਹਿੰਦੇ ਆ ਐਡੇ ਵੱਡੇ ਸਰਦਾਰ, ਘਰੇ ਤਿੰਨ ਗੱਡੀਆਂ ਤੇ ਡਰਾਈਵਰ, ਫਿਰ ਵੀ ਦਾਦਾ ਦਾਦੀ ਬੱਸਾਂ ਵਿੱਚ ਧੱਕੇ ਖਾਂਦੇ ਫਿਰਦੇ ਨੇ। ਪਰ ਉਹ ਬੱਚਾ ਸੀ ਕਿ ਕੀ ਕਰ ਸਕਦਾ ਸੀ। ਉਹ ਜਦੋਂ ਵੀ ਆਪਣੇ ਨਾਨਕੇ ਪਿੰਡ ਜਾਂਦਾ ਸੀ ਤਾਂ ਉਸ ਦੇ ਮਾਮੇ ਇੱਕ ਗੱਲ ਕਹਿੰਦੇ, ਸਾਡੀ ਕੁੜੀ ਨੇ ਪਿੰਡ ਵਿੱਚ ਨਹੀਂ ਰਹਿਣਾ, ਉਹ ਸ਼ਹਿਰ ਵਿੱਚ ਪੜ੍ਹੀ ਲਿਖੀ ਕੁੜੀ ਆ ਤੇ ਬਠਿੰਡੇ ਕੋਠੀ ਲੈ ਤੇ ਉੱਥੇ ਰਹਿਣ ਲੱਗ ਜਾ ਤੇ ਜ਼ਮੀਨ ਠੇਕੇ ਤੇ ਦੇ ਦਿਆ ਕਰ। ਅਰਵਿੰਦਰ ਦੀ ਮਾਂ ਦਾ ਅਰਵਿੰਦਰ ਦੇ ਪਾਪਾ ਤੋਂ ਬਹੁਤ ਜ਼ਿਆਦਾ ਪ੍ਰਭਾਵ ਸੀ, ਕਿਉਂਕਿ ਉਹ ਅਨਪੜ੍ਹ ਸੀ ਤੇ ਉਸ ਦੀ ਮੰਮੀ ਜ਼ਿਆਦਾ ਪੜ੍ਹੇ ਲਿਖੇ ਸੀ। ਉਹ ਉਸ ਤੇ ਬਹੁਤ ਜ਼ਿਆਦਾ ਦਬਾਅ ਪਾਉਂਦੀ ਸੀ, ਮਾਮੇ ਵੀ ਪਾਉਂਦੇ। ਉਹ ਅਰਵਿੰਦਰ ਪਾਪਾ ਨਾਲ ਐਵੇਂ ਗੱਲ ਕਰਦੇ ਸੀ, ਅਰਵਿੰਦਰ ਦੇ ਪਾਪਾ ਨਾਲ ਐਵੇਂ ਗੱਲ ਕਰਦੇ ਸੀ ਜਿਵੇਂ ਕਿਸੇ ਨੌਕਰ ਨਾਲ ਗੱਲ ਕਰਦੇ ਹੋਣ। ਇਹ ਸਭ ਬਾਅਦ ਅਰਵਿੰਦਰ ਦਾ ਬਾਪ ਦਬਾਅ ਵਿੱਚ ਆ ਜਾਂਦਾ ਹੈ ਤੇ ਉਸ ਦੀ ਮੰਮੀ ਦੇ ਮਗਰ ਲੱਗ ਜਾਂਦਾ ਹੈ। ਉਸ ਦੀ ਮੰਮੀ ਧਮਕੀਆਂ ਦੇਣ ਲੱਗ ਜਾਂਦੀ ਹੈ ਤੇ ਉਹ ਬਠਿੰਡੇ ਸ਼ਹਿਰ ਵਿੱਚ ਕੋਠੀ ਲੈ ਲੈਂਦੇ ਨੇ। ਜਿਸ ਦਿਨ ਉਹਨਾਂ ਨੇ ਪਟਿਆਲੇ ਜਾਣਾ ਹੁੰਦਾ ਤਾਂ ਅਰਵਿੰਦਰ ਦੀ ਮੰਮੀ ਇਹ ਕਹਿਣ ਲੱਗਦੀ ਹੈ ਕਿ ਤੁਹਾਡੇ ਮਾਤਾ-ਪਿਤਾ ਸਾਡੇ ਨਾਲ ਨਹੀਂ ਰਹਿਣ ਜਾਣਗੇ, ਸਿਰਫ ਆਪਾਂ ਹੀ ਜਾਵਾਂਗੇ। ਉਸ ਦਾ ਪਾਪਾ ਭੋਲਾ ਸੀ, ਉਹ ਕੁਝ ਨਹੀਂ ਬੋਲਦਾ ਸੀ, ਪਰ ਉਸ ਦਾ ਦਰਦ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਦਰਦ ਅਰਵਿੰਦਰ ਦੇਖ ਰਿਹਾ ਸੀ। ਉਹ ਆਪਣੇ ਦਾਦਾ ਦਾਦੀ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਹ ਤੁਰਨ ਲੱਗਦੇ ਹਨ ਤਾਂ ਉਹ ਭੱਜ ਕੇ ਆਪਣੇ ਦਾਦਾ ਦਾਦੀ ਨੂੰ ਮਿਲਣ ਜਾਂਦਾ ਹੈ।
ਉਸ ਦੇ ਦਾਦੇ ਦਾ ਉਸ ਨੂੰ ਬੁੱਕਲ ਵਿੱਚ ਲੈ ਕੇ ਬੜਾ ਪਿਆਰ ਕਰਦਾ ਹੈ ਤੇ ਦਾਦੀ ਵੀ ਆਪਣੀ ਬੁੱਕਲ ਵਿੱਚ ਲੈ ਕੇ ਬਹੁਤ ਅਸੀਸਾਂ ਦਿੰਦੀ ਹੈ ਤੇ ਰੋਂਦੀ ਹੈ। ਉਹਨਾਂ ਨੂੰ ਦੇਖ ਕੇ ਦਾਦਾ ਵੀ ਰੋਣ ਲੱਗ ਜਾਂਦਾ ਹੈ ਤੇ ਉਹ ਬਠਿੰਡੇ ਆ ਜਾਂਦੇ ਨੇ ਤੇ ਉੱਥੇ ਆ ਕੇ ਉਸ ਦੀ ਮੰਮੀ ਬਹੁਤ ਖੁਸ਼ ਹੁੰਦੀ ਹੈ। ਅਰਵਿੰਦਰ ਨੂੰ ਪਟਿਆਲੇ ਹੀ ਸਕੂਲ ਵਿੱਚ ਪੜ੍ਹਨ ਲਈ ਲਾ ਦਿੱਤਾ ਜਾਂਦਾ ਹੈ, ਪਰ ਉਸ ਨੂੰ ਪਿੰਡ ਵਾਲੇ ਘਰ ਦੀ ਬਹੁਤ ਯਾਦ ਆਉਂਦੀ ਹੈ। ਰਾਤ ਨੂੰ ਸੁੱਤੇ ਪਏ ਉਸ ਨੂੰ ਉੱਥੇ ਘਰ ਦੇ ਸੁਪਨੇ ਆਉਂਦੇ ਨੇ। ਉਹ ਬੜਾ ਉਸਦਾ ਦਿਲ ਕਰਦਾ ਹੈ ਕਿ ਆਪਣੇ ਦਾਦਾ ਦਾਦੀ ਕੋਲ ਜਾਵੇ। ਉਹ ਘਰੇ ਰੋਂਦਾ ਹੈ, ਕਲੇਸ਼ ਕਰਦਾ ਹੈ ਦਾਦਾ ਦਾਦੀ ਕੋਲ ਜਾਣਾ, ਪਰ ਉਸ ਦੀ ਮੰਮੀ ਉਸ ਨੂੰ ਬਹੁਤ ਝਿੜਕਦੀ ਹੈ ਕਿ ਉੱਥੇ ਕੀ ਰੱਖਿਆ ਹੈ। ਉਸ ਨੂੰ ਕੁੱਟਦੀ ਹੈ, ਤੈਨੂੰ ਇੰਨੀ ਵਧੀਆ ਜ਼ਿੰਦਗੀ ਵਿੱਚ ਲੈ ਕੇ ਆਈ ਹਾਂ। ਉਸ ਦੀ ਮੰਮੀ ਦਾਦਾ ਦਾਦੀ ਨੂੰ ਬਹੁਤ ਮਾੜਾ ਬੋਲਦੀ ਹੈ। ਉਹ ਚਾਹੁੰਦੀ ਸੀ ਕਿ ਮੇਰੇ ਪੁੱਤ ਦੇ ਦਿਲ ਵਿੱਚ ਵੀ ਉਹਨਾਂ ਦੇ ਲਈ ਨਫ਼ਰਤ ਪੈਦਾ ਹੋ ਜਾਵੇ, ਕਿਉਂਕਿ ਅਰਵਿੰਦਰ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸ ਦੀ ਮੰਮੀ ਤੋਂ ਉਹ ਜਰਿਆ ਨਹੀਂ ਜਾਂਦਾ ਸੀ। ਇੱਕ ਸਾਲ ਬਾਅਦ ਅਰਵਿੰਦਰ ਦਾ ਪਾਪਾ ਉਸ ਦੀ ਮੰਮੀ ਤੋਂ ਚੋਰੀਓਂ ਉਸ ਨੂੰ ਪਿੰਡ ਲੈ ਜਾਂਦਾ ਹੈ। ਉਸ ਨੂੰ ਦੇਖ ਕੇ ਦਾਦਾ ਦਾਦੀ ਬਾਹਰ ਹੁੰਦੇ ਨੇ, ਪਰ ਇੱਕੋ ਗੱਲ ਕਹਿੰਦੇ ਆ ਕਿ ਪੁੱਤ ਕੋਈ ਪੁੱਤ ਕੋਈ ਗੱਲ ਨਹੀਂ, ਅਸੀਂ ਔਖੇ ਸੌਖੇ ਜ਼ਿੰਦਗੀ ਕੱਟ ਲਵਾਂਗੇ, ਤੂੰ ਆਪਣੇ ਘਰ ਨਾ ਖਰਾ ਆਪਣਾ ਘਰ ਨਾ ਖਰਾਬ ਕਰ ਕਰ ਲਈ, ਤੇਰੇ ਸੋਨੇ ਵਰਗਾ ਪੁੱਤ ਰੁੱਲ ਜਾਊ, ਤੁਸੀਂ ਸ਼ਹਿਰ ਵਿੱਚ ਰਹੋ। ਹੁਣ ਅਰਵਿੰਦਰ ਤਿੰਨ ਚਾਰ ਮਹੀਨਿਆਂ ਬਾਅਦ ਆਪਣੀ ਮੰਮੀ ਨਾਲ ਲੜ ਕੇ ਬਠਿੰਡੇ ਤੋਂ ਪਿੰਡ ਇਕੱਲਾ ਹੀ ਆ ਜਾਂਦਾ ਸੀ। ਆਪਣੀ ਦਾਦੀ ਕੋਲ ਦਿਨ ਲਾ ਜਾਂਦਾ ਸੀ। ਉਸ ਦੀ ਦਾਦੀ ਸਵੇਰੇ ਉੱਠਦੀ, ਕੰਮ ਕਰਦੀ, ਫਿਰ ਅਰਵਿੰਦਰ ਨੂੰ ਚਾਹ ਪਿਆ ਕੇ, ਨਵਾ ਕੇ ਆਪਣੇ ਨਾਲ ਗੁਰੂ ਘਰ ਲੈ ਜਾਂਦੀ। ਅਰਵਿੰਦਰ ਦੇਖਦਾ ਹੈ ਕਿ ਦਾਦੀ ਹੁਣ ਬਜ਼ੁਰਗ ਹੋ ਗਈ, ਵਿਚਾਰੀ ਰੋਟੀਆਂ ਬਣਾਉਣੀਆਂ ਵਿਚਾਰੀ ਆਪ ਰੋਟੀਆਂ ਬਣਾਉਂਦੀ ਹੈ ਤੇ ਆਪੇ ਹੀ ਭਾਂਡੇ ਮਾਂਜਦੀ ਹੈ ਤੇ ਕੱਪੜੇ ਧੋਂਦੀ ਹੈ। ਦਾਦਾ ਖੇਤ ਗੇੜਾ ਮਾਰ ਜਾਂਦਾ ਹੈ, ਭਾਵੇਂ ਖੇਤ ਠੇਕੇ ਤੇ ਸਨ, ਆਪ ਹੀ ਸਿਰ ਤੇ ਰੱਖ ਕੇ ਆਟਾ ਪਿਹਾ ਕੇ ਲਿਆਉਂਦਾ। ਬਜ਼ੁਰਗ ਦਾ ਜ਼ਮੀਨ ਨਾਲ ਬਹੁਤ ਪਿਆਰ ਹੁੰਦਾ ਹੈ। ਉਹ ਸੋਚਦਾ ਹੈ, ਮੇਰੀ ਮੰਮੀ ਤਾਂ ਬਠਿੰਡੇ ਸ਼ਹਿਰ ਕੋਠੀ ਵਿੱਚ ਰਹਿੰਦੀ ਹੈ, ਗੱਡੀ ਵਿੱਚ ਜਾਂਦੀ ਹੈ ਜਿੱਥੇ ਵੀ ਜਾਣਾ ਹੋਵੇ, ਪਰ ਮੇਰੇ ਦਾਦਾ ਜੀ ਸੱਤਰ ਕਿੱਲਿਆਂ ਦਾ ਮਾਲਕ ਹੋ ਕੇ ਵੀ ਸਾਈਕਲ ਤੇ ਧੱਕੇ ਖਾ ਰਿਹਾ ਹੈ। ਉਸ ਨੇ ਆਪਣੇ ਮਾਤਾ-ਪਿਤਾ ਕੋਲ ਜਾ ਕੇ ਕਲੇਸ਼ ਪਾ ਲਿਆ ਕਿ ਦਾਦਾ ਜੀ ਤਾਂ ਵਿਚਾਰਾ ਸਾਈਕਲ ਤੇ ਫਿਰਦਾ। ਉਸ ਦੀ ਮੰਮੀ ਕਹਿੰਦੀ, ਇਸ ਉਮਰ ਵਿੱਚ ਉਹ ਹੋਰ ਦੱਸ ਦੱਸੋ ਜਹਾਜ਼ ਲੈ ਦਈਏ ਉਸ ਨੂੰ। ਅਰਵਿੰਦਰ ਦੀ ਪੇ ਕੋਈ ਪੇਸ਼ ਨਹੀਂ ਚੱਲਦੀ। ਉਹ ਚਾਹੁੰਦਾ ਸੀ ਕਿ ਦਾਦੇ ਕੋਲ ਵੀ ਗੱਡੀ ਹੋਵੇ, ਪਰ ਉਸ ਦੀ ਕੋਈ ਪੇਸ਼ ਨਹੀਂ ਚੱਲੀ। ਉਹ ਚੁੱਪ ਕਰਕੇ ਬਹਿ ਗਿਆ। ਜਦੋਂ ਪੰਦਰਾਂ ਸਾਲ ਦਾ ਹੋਇਆ ਤਾਂ ਉਸ ਨੇ ਜੂੜਾ ਰੱਖ ਲਿਆ। ਉਸ ਦੀ ਮੰਮੀ ਉਸ ਤੇ ਕਲੇਸ਼ ਪਾ ਲਿਆ, ਜੂੜਾ ਨਹੀਂ ਰੱਖਣਾ, ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਹਾਈ ਫਾਈ ਲੋਕ ਹਾਂ। ਉਸ ਦੀ ਮੰਮੀ ਜੀਨ ਪਾਉਣ ਲੱਗ ਗਈ। ਉਸ ਉਹ ਵੱਡੇ ਸ਼ਹਿਰ ਵਿੱਚ ਸ਼ਾਪਿੰਗ ਕਰਨ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੀਆਂ ਸਹੇਲੀਆਂ ਨਾਲ ਪਾਰਟੀ ਕਰਦੀ ਹੈ।
ਹੁਣ ਤਾਂ ਉਹ ਸ਼ਰਾਬ ਵੀ ਪੀਣ ਲੱਗ ਗਈ। ਹੌਲੀ-ਹੌਲੀ ਜ਼ਮੀਨ ਵਿਕਣੀ ਸ਼ੁਰੂ ਹੋ ਗਈ। ਜ਼ਮੀਨ ਵੇਚ ਕੇ ਗੱਡੀ ਲੈਂਦੇ, ਮਹੀਨੇ ਬਾਅਦ ਹੀ ਉਸ ਨੂੰ ਵੇਚ ਕੇ ਹੋਰ ਲੈ ਲੈਂਦੇ ਨੇ। ਮਹੀਨੇ ਵਿੱਚ ਛੇ ਸੱਤ ਵਾਰ ਉਸ ਦੀ ਮੰਮੀ ਚੰਡੀਗੜ੍ਹ ਘੁੰਮਣ ਜਾਂਦੀ ਹੈ। ਅਰਵਿੰਦਰ ਦਾ ਪਾਪਾ ਵਿਚਾਰਾ ਚੁੱਪ ਕਰਕੇ ਬੈਠਾ ਰਹਿੰਦਾ, ਕਿਉਂਕਿ ਉਹ ਤਾਂ ਉਸ ਤੇ ਤਾਂ ਉਸਦੇ ਨਾਨਕਿਆਂ ਦਾ ਬਹੁਤ ਦਬਾਅ ਸੀ, ਕਿਉਂਕਿ ਉਹ ਸੌ ਕਿੱਲਿਆਂ ਦੇ ਮਾਲਕ ਸੀ, ਕਹਿੰਦੇ ਕਹਾਉਂਦੇ ਸਰਦਾਰ ਸੀ। ਹੌਲੀ-ਹੌਲੀ ਜ਼ਮੀਨ ਸੱਤਰ ਵਿੱਚੋਂ ਪਚਵੰਜਾ ਕਿੱਲੇ ਵਿਕ ਗਈ। ਉਸ ਦੀ ਮੰਮੀ ਦੇ ਫਾਲਤੂ ਖਰਚਿਆਂ ਕਰਕੇ ਉਹਨਾਂ ਦੀ ਜ਼ਮੀਨ ਵੇਚ ਗਈ। ਮਹਿੰਗੇ ਕੱਪੜੇ ਪਾਉਣੇ, ਬਾਹਰੋਂ ਮੰਗਵਾ ਕੇ ਖਾਣਾ ਖਾਣਾ, ਰੋਜ਼ ਘੁੰਮਣਾ ਫਿਰਨਾ ਤੇ ਹੁਣ ਉਹਨਾਂ ਦੇ ਕੋਲ ਸਿਰਫ ਪੰਦਰਾਂ ਕਿੱਲੇ ਜ਼ਮੀਨ ਰਹਿ ਗਈ। ਪੰਦਰਾਂ ਸਾਲਾਂ ਦੀ ਉਮਰ 'ਚ ਅਰਵਿੰਦਰ ਨੇ ਜੂੜਾ ਰੱਖ ਲਿਆ ਸੀ ਤੇ ਹੁਣ ਉਸ ਦੀ ਉਮਰ ਸਤਾਰਾਂ ਸਾਲ ਦੀ ਹੋ ਗਈ ਤੇ ਉਹ ਗੁਰੂ ਵਾਲਾ ਬਣ ਗਿਆ। ਅਰਵਿੰਦਰ ਦੇ ਦਾਦਾ ਦਾਦੀ ਉਸ ਨੂੰ ਗੁਰੂ ਵਾਲਾ ਬਣਾ ਕੇ ਲਿਆਏ ਸੀ। ਉਸ ਦੀ ਮੰਮੀ ਦੀ ਜ਼ਿੰਦਗੀ ਉਸ ਦੇ ਉੱਪਰ ਕੋਈ ਪ੍ਰਭਾਵ ਨਹੀਂ ਸੀ। ਅਰਵਿੰਦਰ ਦੀ ਜ਼ਿੰਦਗੀ ਤੇ ਤਾਂ ਉਸ ਦਾ ਦਾਦਾ ਦਾਦੀ ਦਾ ਪ੍ਰਭਾਵ ਸੀ। ਗੁਰੂ ਵਾਲਾ ਬਣਨ ਤੋਂ ਬਾਅਦ ਉਹ ਪਾਠ ਕਰਨ ਲੱਗਿਆ। ਬਠਿੰਡੇ ਸ਼ਹਿਰ ਵਿੱਚ ਹੀ ਉਹ ਸਵੇਰੇ ਜਲਦੀ ਉੱਠ ਕੇ ਗੁਰੂ ਘਰ ਜਾਂਦਾ। ਉਹ ਆਪਣੀ ਮੰਮੀ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਗਿਆ ਸੀ। ਉਹ ਹਮੇਸ਼ਾ ਉਸ ਨੂੰ ਕਹਿੰਦਾ, ਮੰਮੀ ਹੁਣ ਤਾਂ ਛੱਡ ਦੇ ਫੈਸ਼ਨਾਂ ਦਾ ਖਹਿੜਾ, ਸੱਤਰ ਵਿੱਚੋਂ ਪੰਦਰਾਂ ਕਿੱਲੇ ਹੀ ਜ਼ਮੀਨ ਰਹਿ ਗਈ। ਪਰ ਉਸ ਦੀ ਮੰਮੀ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਕਰਦੀ, ਉਸ ਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਉਹ ਤੇਈ ਸਾਲਾਂ ਦਾ ਹੁੰਦਾ ਹੈ ਤਾਂ ਉਹ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਬਠਿੰਡਾ ਸ਼ਹਿਰ ਵਾਲੀ ਕੋਠੀ ਛੱਡ ਕੇ ਜਾ ਰਿਹਾ ਹਾਂ ਤੇ ਆਪਣੇ ਦਾਦਾ ਦਾਦੀ ਦੇ ਕੋਲ ਰਹਾਂਗਾ। ਅਰਵਿੰਦਰ ਆਪਣੀ ਮਾਂ ਨਾਲ ਲੜ ਕੇ, ਕਲੇਸ਼ ਕਰਕੇ ਕਾਲਜ ਚੋਂ ਹਟ ਕੇ ਆਪਣੇ ਦਾਦਾ ਦਾਦੀ ਦੇ ਕੋਲ ਪਿੰਡ ਚਲਾ ਗਿਆ। ਉਸ ਦੀ ਮੰਮੀ ਨੇ ਪਿੱਛੋਂ ਬਹੁਤ ਫੋਨ ਕੀਤੇ, ਉਸ ਨੂੰ ਲੈਣ ਵੀ ਆਈ, ਪਰ ਉਹ ਨਾ ਗਿਆ। ਉਹ ਆਪਣੀ ਮੰਮੀ ਨੂੰ ਕਹਿਣ ਲੱਗਾ, ਤੁਸੀਂ ਮੇਰੇ ਨਾਲ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਪਿੰਡ ਵਿੱਚ ਆ ਕੇ ਸਾਡੇ ਨਾਲ ਰਹਿ ਸਕਦੇ ਹੋ, ਆਪਾਂ ਸਾਰੇ ਇਕੱਠੇ ਰਹਾਂਗੇ, ਪਰ ਮੈਂ ਆਪਣੇ ਦਾਦਾ ਦਾਦੀ ਨੂੰ ਛੱਡ ਕੇ ਨਹੀਂ ਜਾਵਾਂਗਾ। ਉਹ ਬੁੱਢੇ ਹੋ ਰਹੇ ਨੇ, ਸਾਈਕਲ ਤੇ ਧੱਕੇ ਖਾਂਦੇ ਨੇ। ਉਸ ਦੀ ਉਮਰ ਲਗਭਗ ਪਝੱਤਰ ਸਾਲ ਦੇ ਨੇੜੇ ਹੀ ਨੇੜੇ ਤੇੜੇ ਹੈ। ਦਾਦੀ ਬਹੁਤ ਬਜ਼ੁਰਗ ਹੋ ਗਈ, ਪਰ ਫਿਰ ਵੀ ਆਪ ਰੋਟੀ ਪਕਾਉਂਦੀ ਹੈ, ਸਾਰਾ ਕੰਮ ਆਪ ਕਰਦੀ ਹੈ। ਇਹ ਸਭ ਅਰਵਿੰਦਰ ਤੋਂ ਨਾ ਦੇਖਿਆ ਗਿਆ ਜਾਂਦਾ। ਪਿੰਡ ਵਿੱਚ ਪਿੰਡ ਵਿੱਚ ਆ ਕੇ ਉਹ ਆਪਣੇ ਘਰ ਦੀ ਸਾਰੀ ਮੁਰੰਮਤ ਕਰਵਾਉਂਦਾ ਹੈ ਤੇ ਘਰ ਦੇ ਕੰਮਾਂ ਵਾਸਤੇ ਉਸਨੇ ਕੰਮ ਵਾਲੀ ਲਾ ਲਈ, ਜੋ ਘਰ ਦਾ ਸਾਰਾ ਕੰਮ ਕਰਦੀ। ਤੇ ਉਹ ਆਪਣੇ ਦਾਦਾ ਦਾਦੀ ਨੂੰ ਕਹਿੰਦਾ, ਤੁਸੀਂ ਹੁਣ ਆਰਾਮ ਕਰੋ, ਪਾਠ ਸੁਣਿਆ ਕਰੋ। ਅਰਵਿੰਦਰ ਦੇ ਦਾਦਾ ਦਾਦੀ ਤੋਂ ਜਮਾਂ ਵਿਚਾਰੇ ਮਰਨ ਕਿਨਾਰੇ ਹੋ ਗਏ ਸੀ। ਚਾਰ ਮਹੀਨਿਆਂ ਬਾਅਦ ਅਰਵਿੰਦਰ ਦੇਖਦਾ ਹੈ ਕਿ ਉਹਨਾਂ ਦੇ ਚਿਹਰੇ ਤੇ ਰੌਣਕ ਆ ਗਈ ਸੀ। ਜਿਹੜਾ ਮਸਾਂ ਤੁਰਦੇ ਸੀ, ਤੁਰਨ ਲਈ ਸਹਾਰਾ ਭਾਲਦੇ ਸੀ, ਉਹ ਹੁਣ ਆਪਣੇ ਆਪ ਤੁਰਨ ਤੁਰ ਪੈਂਦੇ ਸੀ। ਦਾਦੇ ਦੇ ਗੋਡੇ ਵੀ ਦਰਦ ਕਰਨੋਂ ਹਟ ਗਏ। ਉਹ ਅਰਵਿੰਦਰ ਦੇ ਪਿਆਰ ਵਿੱਚ ਆਪਣੇ ਸਾਰੇ ਦੁੱਖ ਭੁੱਲ ਗਏ। ਅਰਵਿੰਦਰ ਦੀ ਮੰਮੀ ਨੇ ਇੱਕ ਸ਼ਬਦ ਇੱਕ ਸ਼ਰਤ ਰੱਖੀ, ਜੇ ਤੂੰ ਸਾਡੇ ਕੋਲ ਆ ਕੇ ਬਠਿੰਡੇ ਆ ਕੇ ਰਹਿਣਾ ਹੈ ਤਾਂ ਠੀਕ ਹੈ, ਨਹੀਂ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ। ਅਰਵਿੰਦਰ ਨੇ ਕਿਹਾ, ਮੰਮੀ, ਮੈਂ ਤੁਹਾਡੀ ਐਸ਼ ਭਰੀ ਜ਼ਿੰਦਗੀ ਨੂੰ ਛੱਡ ਸਕਦਾ ਹਾਂ, ਪਰ ਆਪਣੇ ਦਾਦਾ ਦਾਦੀ ਨੂੰ ਨਹੀਂ। ਅਰਵਿੰਦਰ ਦੇ ਪਾਪਾ ਬਹੁਤ ਨਰਮ ਸੀ। ਉਹ ਇੱਕ ਦਿਨ ਆਪਣੀ ਪਤਨੀ ਤੋਂ ਚੋਰੀ ਆ ਕੇ ਜਿਹੜੇ ਪੰਦਰਾਂ ਕਿੱਲੇ ਜ਼ਮੀਨ ਰਹਿੰਦੀ ਸੀ, ਉਹ ਅਰਵਿੰਦਰ ਦੇ ਨਾਮ ਕਰਵਾ ਜਾਂਦਾ ਹੈ। ਜਦੋਂ ਉਸ ਦੀ ਮੰਮੀ ਨੂੰ ਪਤਾ ਲੱਗ ਗਿਆ ਕਿ ਜਿਹੜੀ ਜ਼ਮੀਨ ਰਹਿੰਦੀ ਹੈ ਉਹ ਅਰਵਿੰਦਰ ਦੇ ਨਾਮ ਹੋ ਗਈ ਹੈ, ਉਹ ਅਰਵਿੰਦਰ ਦੇ ਪਾਪਾ ਨਾਲ ਕਲੇਸ਼ ਪਾ ਲੈਂਦੀ ਹੈ। ਉਸ ਦੇ ਨਾਨਕਿਆਂ ਨੇ ਬਹੁਤ ਹੀ ਕਲੇਸ਼ ਕੀਤਾ। ਹੁਣ ਵੀ ਉਸ ਦੀ ਮੰਮੀ ਪਿੰਡ ਵਿੱਚ ਰਹਿੰਦੀ ਹੈ। ਹੁਣ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ। ਜੋ ਪੈਸਾ ਸੀ ਉਹ ਖਤਮ ਹੋਣ ਵਾਲਾ ਸੀ। ਪਚਵੰਜਾ ਕਿੱਲੇ ਜ਼ਮੀਨ ਫੁਕਰਪੰਤੀ ਵਿੱਚ ਹੀ ਖਤਮ ਕਰ ਦਿੱਤੇ ਤੇ ਨਾਨਕਿਆਂ ਦੀ ਵੀ ਜ਼ਮੀਨ ਘਟ ਕੇ ਸੌ ਤੋਂ ਪੱਚੀ ਕਿੱਲੇ ਰਹਿ ਗਈ। ਅਰਵਿੰਦਰ ਆਪਣੇ ਦਾਦਾ ਦਾਦੀ ਨਾਲ ਹੀ ਰਹਿਣ ਲੱਗ ਪਿਆ ਰਹਿਣ ਲੱਗ ਜਾਂਦਾ ਹੈ ਤੇ ਉਸ ਦਾ ਸ਼ਗਨ ਵੀ ਪੈ ਗਿਆ। ਉਹ ਆਪਣੇ ਦਾਦਾ ਦਾਦੀ ਦਾ ਬਹੁਤ ਸੇਵਾ ਕਰਦਾ ਹੈ ਤੇ ਉਸ ਦੀ ਮੰਮੀ ਦੀ ਆਕੜ ਉਵੇਂ ਹੀ ਸੀ ਜਿਵੇਂ ਸਿਰਫ ਫੋਕੀ ਹਵਾ ਪੱਲੇ ਸੀ। ਅਰਵਿੰਦਰ ਆਪਣੇ ਦਾਦਾ ਦਾਦੀ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੁੰਦਾ, ਜਿਹੜੇ ਮਰਨ ਕਿਨਾਰੇ ਪਏ ਹੋਏ ਸੀ। ਉਹ ਅਰਵਿੰਦਰ ਨੂੰ ਆਪਣੇ ਕੋਲ ਦੇਖ ਕੇ ਬਹੁਤ ਖੁਸ਼ ਤੇ ਤਗੜੇ ਹੋ ਗਏ ਸੀ। ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।